ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਤੁਹਾਡੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰ ਰਹੇ ਸੀ ਕਿ ਜੋ ਵੀ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਜੀਵਨੀ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ। ਤਾਂ ਕੱਲ ਆਪਾਂ ਨੇ ਜਿਹੜੀ ਗੱਲਬਾਤ ਕੀਤੀ ਸੀਗੀ ਕਿ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਦਸਵੇਂ ਪਾਤਸ਼ਾਹ ਨੇ ਪੰਜਾਬ ਵੱਲ ਨੂੰ ਤੋਰਿਆ, ਤੁਹਾਡੇ ਨਾਲ ਲੜੀ ਨਾਲ ਲੜੀ ਜੋੜਦੇ ਆਪਾਂ ਕਿ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤਕਰੀਬਨ ਪੰਜ ਛੇ ਸੌ ਕਿਲੋਮੀਟਰ ਆ ਚੁੱਕੇ ਸਨ। ਪੰਜ ਸੌ ਛੇ ਸੌ ਕਿਲੋਮੀਟਰ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਸੰਗਤਾਂ, ਹੁਕਮਨਾਮੇ ਜਿਹੜੇ ਭੇਜੇ ਹੋਏ ਸੀ, ਇਕੱਤਰ ਹੋ ਰਹੇ ਸੀਗੇ। ਪਰ ਥੋੜੇ ਕੁਝ ਦਿਨਾਂ ਬਾਅਦ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਮੈਸੇਜ ਮਿਲਿਆ ਕਿ ਦਸਵੇਂ ਪਾਤਸ਼ਾਹ ਦੇ ਦੋ ਮੁਗਲਾਂ ਨੇ, ਗੁਲ ਖਾਂ ਤੇ ਨਾਰ ਖਾਂ ਨੇ ਛੁਰਾ ਮਾਰਿਆ, ਖੰਜਰ ਮਾਰਿਆ ਤੇ ਦੋ ਤਿੰਨ ਦਿਨਾਂ ਬਾਅਦ ਉਹਨਾਂ ਦੀ ਜਿਹੜੀ ਸਰੀਰਕ ਮੌਤ ਹੋ ਗਈ ਤੇ ਸੰਸਕਾਰ ਕੀਤਾ ਗਿਆ। ਪਰ ਬੰਦਾ ਸਿੰਘ ਬਹਾਦਰ ਜੀ ਅਡੋਲ ਰਹੇ, ਕਿਉਂਕਿ ਜਿਹੜਾ ਲਕਸ਼ ਹੁੰਦਾ ਹੈ, ਲਕਸ਼ ਤੋਂ ਪਿੱਛੇ ਪਿੱਛੇ ਹਟ ਜਾਣਾ ਸੂਰਮਗਤੀ ਨਹੀਂ। ਉਹਨਾਂ ਨੇ ਆਪਣੇ ਲਕਸ਼ ਨੂੰ, ਉਸ ਪ੍ਰਮਾਤਮਾ ਨੂੰ ਧੰਨਵਾਦ ਕਰਦੇ ਹੋਏ, ਜੋ ਵੀ ਤੇਰਾ ਭਾਣਾ ਹੋਇਆ ਉਸ ਨੂੰ ਸਵੀਕਾਰ ਕਰਦੇ ਹੋਏ ਤੇ ਆਪਾਂ ਆਪਣੇ ਆਪ ਨੂੰ ਆਪਣੀਆਂ ਸੰਗਤਾਂ ਫੌਜਾਂ ਦੇ ਸਮੇਤ ਅੱਗੇ ਵਧਦੇ ਜਾ ਰਹੇ ਸੀ। ਸਭ ਤੋਂ ਪਹਿਲਾਂ ਕਪੂਰੀ ਸ਼ਹਿਰ ਲਾ ਲਓ, ਕਪੂਰੀ ਸ਼ਹਿਰ ਦੇ ਹਿੰਦੂ ਜਿਹੜੇ ਆਏ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ, ਆ ਕੇ ਕਹਿਣ ਲੱਗੇ ਵੀ ਇੱਥੇ ਜਿਹੜਾ ਕੁਤਬੁਦੀਨ ਕੁਤਬੁਦੀਨ ਹੈ, ਜਿਹੜਾ ਹਾਕਮ ਹੈ, ਉਹਨੇ ਜਿੰਨੇ ਵੀ ਸਾਡੀਆਂ ਲੜਕੀਆਂ ਦੇ ਵਿਆਹ ਹੁੰਦੇ ਆ, ਵਿਆਹ ਤੋਂ ਪਹਿਲਾਂ ਉਹਨੇ ਇਹ ਕਿਹਾ ਹੋਇਆ ਕਿ ਜਦੋਂ ਵਿਆਹ ਹੁੰਦਾ ਤਾਂ ਸਹੁਰੇ ਘਰ ਜਾਣ ਤੋਂ ਪਹਿਲਾਂ ਲੜਕੀ ਮੇਰੇ ਕੋਲ ਇੱਕ ਰਾਤ ਜਿਹੜੀ ਬਤੀਤ ਕਰਕੇ ਜਾਵੇ। ਭਾਵ ਸਿੱਧਾ ਉਹ ਬਲਾਤਕਾਰੀ ਬੰਦਾ ਸੀ।
ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ, ਸਭ ਤੋਂ ਪਹਿਲਾਂ ਉਸ ਕੁਤਬੂਦੀਨ ਨੂੰ ਸੋਧਾ ਲਾਇਆ ਤੇ ਕਪੂਰੀ ਨੂੰ ਫਤਿਹ ਕੀਤਾ। ਕਿਉਂਕਿ ਅੱਜ ਕੱਲ੍ਹ ਆਪਾਂ ਆਮ ਹੀ ਕਹਿ ਦਿੰਦੇ ਹਾਂ, ਜਦੋਂ ਕੋਈ ਬਲਾਤਕਾਰੀ ਫੜਿਆ ਜਾਂਦਾ ਤਾਂ ਇਹ ਕਿਹਾ ਜਾਂਦਾ ਵੀ ਇਹਨੂੰ ਸਜ਼ਾ ਜਿਹੜੀ ਤਕਰੀਬਨ ਮੌਤ ਦੀ ਦਿੱਤੀ ਜਾਵੇ, ਜਿਹੜੀ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤੀ ਸੀ। ਕਪੂਰੀ ਨੂੰ ਫਤਿਹ ਕਰਨ ਤੋਂ ਬਾਅਦ ਇੱਕ ਮੁਕਸਦਾਬਾਦ ਆ ਜਿਹੜਾ ਮੁਸਤਫਾਬਾਦ, ਉਹ ਸ਼ਹਿਰ ਦੇ ਵਿੱਚ ਇੱਕ ਤੋਪ ਸੀਗੀ ਤੇ ਤੋਪ ਨੂੰ ਗ੍ਰਹਿਣ ਕਰਨ ਵਾਸਤੇ, ਤੋਪ ਨੂੰ ਲੈਣ ਵਾਸਤੇ ਫਿਰ ਮੁਸਤਫਾਬਾਦ ਨੂੰ ਜਿਹੜਾ ਸਰ ਕਰਿਆ ਤੇ ਉਹ ਜਿਹੜੀ ਸਭ ਤੋਂ ਵੱਡੀ ਤੋਪ ਬਾਬਾ ਬੰਦਾ ਸਿੰਘ ਬਹਾਦਰ ਦੇ ਹੱਥ ਲੱਗੀ, ਕਿਉਂਕਿ ਅਸਲਾ ਸ਼ਸਤਰ ਤੋਪਾਂ ਤੋਂ ਬਿਨਾਂ ਲੜਾਈ ਨਹੀਂ ਲੜੀ ਜਾ ਸਕਦੀ ਸੀ। ਸੋ ਗੁਰਮੁਖ ਪਿਆਰਿਓ, ਜਦੋਂ ਮੁਸਤਫਾਬਾਦ ਜਿਹੜਾ ਉਹ ਸ਼ਹਿਰ ਫਤਿਹ ਕਰਿਆ, ਤੋਪ ਮਿਲੀ ਤੇ ਅਨੇਕਾਂ ਤਰ੍ਹਾਂ ਦਾ ਅਸਲਾ ਮਿਲਿਆ, ਜਿਹੜਾ ਧਨ ਮਿਲਿਆ, ਦੌਲਤ ਮਿਲੀ, ਉਹ ਸਾਰਾ ਫਤਿਹ ਕਰ ਲਿਆ। ਫਿਰ ਅੱਗੇ ਜਾ ਕੇ ਜਿਹੜਾ ਪੁੰਜਪੁਰ ਸੀ, ਪੁੰਜਪੁਰ ਨੂੰ ਫਤਿਹ ਕਰਿਆ। ਪੁੰਜਪੁਰ ਸੀ ਜਿਹੜਾ ਉਹ ਵਜੀਦ ਖਾਂ ਦਾ ਪਿੰਡ ਸੀ ਤੇ ਵਜੀਦ ਖਾਂ ਦੇ ਕੋਲੇ ਸੁਨੇਹਾ ਵੀ ਪਹੁੰਚ ਗਿਆ ਵੀ ਤੇਰੇ ਪਿੰਡ ਨੂੰ ਬਾਬਾ ਬੰਦਾ ਸਿੰਘ ਨੇ ਸਰ ਕਰ ਲਿਆ, ਸਾਰਾ ਜਿੱਤ ਲਿਆ, ਸਾਰੇ ਲੋਕ ਅਧੀਨਗੀ ਪ੍ਰਵਾਨ ਕਰ ਗਏ, ਪਰ ਅੱਗੇ ਵਧ ਰਿਹਾ ਹੈ। ਤੇ ਵਜੀਦ ਖਾਂ ਇਧਰੋਂ ਸਰਹੰਦ ਤੋਂ ਆਪਣੀ ਤਿਆਰੀ ਕਰਨ ਲੱਗ ਗਿਆ ਕਿ ਸਰਹੰਦ ਵੱਲ ਨੂੰ ਆ ਰਿਹਾ ਹੈ। ਤਾਂ ਜਿਹੜਾ ਪੁੰਜਪੁਰ ਨੂੰ ਵੀ ਫਤਿਹ ਕਰਿਆ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਲਕਸ਼ ਦੇ ਵਿੱਚ, ਨਿਸ਼ਾਨੇ ਦੇ ਵਿੱਚ ਦੋ ਸਢੌਰਾ ਤੇ ਸਮਾਣਾ ਇਹ ਸ਼ਹਿਰ ਸੀਗੇ। ਇਹਨਾਂ ਨੂੰ ਵੀ ਜ਼ਰੂਰੀ ਸੀਗਾ, ਕਿਉਂਕਿ ਸਮਾਣੇ ਦੇ ਵਿੱਚ ਬਾਈ ਘਰ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਜੈਡ ਸਿਕਿਉਰਿਟੀ ਮਿਲੀ ਹੋਈ ਸੀ ਸਰਕਾਰ ਵੱਲੋਂ, ਜਿਨ੍ਹਾਂ ਨੂੰ ਆਪਣੀ ਜੈਡ ਸਿਕਿਉਰਿਟੀ ਮਿਲੀ ਹੋਈ ਸੀ ਸਰਕਾਰ ਵੱਲੋਂ। ਐਡੇ ਵੱਡੇ ਤਕੜਾ, ਐਡਾ ਕਿੰਨੀ ਉਹਨਾਂ ਦੀ ਰਾਜਸੀ ਪਹੁੰਚ ਹੋਊਗੀ, ਤਾਂ ਉਹ ਬਾਈ ਜਿਹੜੇ ਲੋਕਾਂ ਕੋਲ ਕਿੰਨਾ ਅਸਲਾ ਹੋਊਗਾ, ਕਿੰਨੀ ਸਰਕਾਰੀ ਪਹੁੰਚ ਹੋਊਗੀ। ਤੇ ਸਮਾਣੇ ਦੇ ਜਿਹੜਾ ਸਮਾਣੇ ਨੂੰ ਹੈ, ਜਿਹੜਾ ਜਿਵੇਂ ਆਪਾਂ ਸੁਣਦੇ ਹਾਂ ਢਾਹ ਦਿਓ ਢਾਹ ਦਿਓ ਢਾਹ ਦਿਓ ਸਿੰਘੋ ਸ਼ਹਿਰ ਸਮਾਣੇ ਨੂੰ, ਤੇ ਸਮਾਣੇ ਨੂੰ ਵੀ ਸਰ ਕਰ ਲਿਆ, ਸਮਾਣਾ ਜਿੱਤ ਲਿਆ। ਜਿੰਨੀਆਂ ਵੀ ਉਹ ਅਸਲਾ ਸੀਗਾ ਸਾਰਾ ਕੁਛ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਧਨ ਦੌਲਤ ਜਗੀਰਾਂ ਜਿਹੜੀਆਂ ਉਹ ਮਿਲੀਆਂ ਤੇ ਲੋਕਾਂ ਨੇ ਅਧੀਨਗੀ ਪ੍ਰਵਾਨ ਕਰ ਲਈ।
ਫੇਰ ਅੱਗੇ ਸੀਗਾ ਸਢੌਰਾ। ਸਢੌਰਾ ਸੀ ਪੀਰ ਬੁੱਧੂ ਸ਼ਾਹ ਦਾ ਪਿੰਡ, ਤੇ ਇੱਥੋਂ ਦਾ ਜਿਹੜਾ ਹਾਕਮ ਸੀ ਨਾ ਅਸਮਾਨ ਖਾਨ, ਉਹਨੂੰ ਜਦੋਂ ਪਤਾ ਲੱਗਿਆ ਵੀ ਪੀਰ ਬੁੱਧੂ ਸ਼ਾਹ ਭੰਗਾਣੀ ਦੀ ਜੰਗ ਵਿੱਚ ਆਪਣੇ ਪੰਜ ਸੌ ਮੁਰੀਦਾਂ ਦੇ ਨਾਲ ਜਾ ਕੇ ਲੜਿਆ ਤੇ ਦੋ ਪੁੱਤਰ ਆਪਦੇ ਸ਼ਹੀਦ ਕਰਵਾ ਕੇ ਆ ਗਿਆ, ਤਾਂ ਪੀਰ ਬੁੱਧੂ ਸ਼ਾਹ ਨੂੰ ਉਸ ਹਾਕਮ ਅਸਮਾਨ ਖਾਨ ਨੇ ਬਹੁਤ ਭੈੜੀ ਸਜ਼ਾ ਦਿੱਤੀ। ਕੁਝ ਇਤਿਹਾਸ ਦੇ ਵਿੱਚ ਤਾਂ ਇਹ ਵੀ ਆਉਂਦਾ ਹੈ ਕਿ ਉਹਨਾਂ ਨੂੰ ਧਰਤੀ ਦੇ ਵਿੱਚ ਗੱਡ ਕੇ ਉਹਨਾਂ ਦੇ ਸਿਰ ਤੇ ਦਹੀਂ ਪਾ ਕੇ ਕੁੱਤਿਆਂ ਤੋਂ ਨਚਵਾ ਨਚਵਾ ਕੇ ਮਾਰਿਆ ਗਿਆ, ਸ਼ਹੀਦ ਕਰਵਾਇਆ ਗਿਆ। ਤੇ ਇਹ ਅਸਮਾਨ ਖਾਨ ਦਾ ਜਿਹੜਾ ਸੀਗਾ ਇੱਕ ਜਾਬਰ ਪੀਰ ਬੁੱਧੂ ਸ਼ਾਹ ਦੇ ਉੱਤੇ ਸੀਗਾ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਸਢੌਰੇ ਨੂੰ ਵੀ ਉਹਨਾਂ ਲੋਕਾਂ ਨੂੰ, ਅਸਮਾਨ ਖਾਨ ਨੂੰ ਮਾਰਿਆ ਤੇ ਅਸਮਾਨ ਖਾਨ ਨੂੰ ਮਾਰਨ ਤੋਂ ਬਾਅਦ ਸਢੌਰੇ ਨੂੰ ਫਤਿਹ ਕੀਤਾ। ਫਿਰ ਸੇਹਰ, ਖੰਡਾ ਤੇ ਹੋਰ ਕਈ ਇਲਾਕਿਆਂ ਨੂੰ ਜਿਹੜਾ ਕਈ ਤਰ੍ਹਾਂ ਦੇ ਜਿਹੜੇ ਸ਼ਹਿਰ ਸੀ, ਇਲਾਕੇ ਛੋਟੇ ਛੋਟੇ ਰਜਵਾੜਿਆਂ ਚ ਆਉਂਦੇ ਸੀਗੇ, ਉਹਨਾਂ ਸਾਰਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤਾ। ਫਤਿਹ ਕਰਨ ਤੋਂ ਬਾਅਦ ਗੁਰਮੁਖ ਪਿਆਰਿਓ ਫਿਰ ਅੱਗੇ ਆ ਕੇ ਚੱਲਦੇ ਚੱਲਦੇ ਫਿਰ ਸਰਹੰਦ ਵੱਲ ਨੂੰ ਜਿਹੜਾ ਅਹ ਸੀਗਾ ਸਿੱਧਾ ਅਟੈਕ ਸਰਹੰਦ ਦੇ ਉੱਤੇ ਵਜੀਦ ਖਾਂ ਤੇ ਚੰਦੂ, ਜਿਹੜਾ ਚੰਦੂ ਸੀਗਾ, ਚੰਦੂ ਚੰਦੂ ਤੇ ਵਜੀਦ ਖਾਂ ਨੂੰ ਵੀ ਨਿਸ਼ਾਨੇ ਦੇ ਉੱਤੇ ਰੱਖਿਆ ਹੋਇਆ ਸੀ, ਸਰਹੰਦ ਨੂੰ ਰੱਖਿਆ ਹੋਇਆ ਸੀ। ਤੇ ਸਰਹੰਦ ਤੇ ਸਿੱਧਾ ਅਟੈਕ ਕਰਨ ਦੀ ਜਗ੍ਹਾ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀਆਂ ਫੌਜਾਂ ਚੱਪੜ ਚਿੜੀ ਦੇ ਵਿੱਚ ਜਾ ਕੇ ਆਸਣ ਲਾ ਲਏ। ਚੱਪੜ ਚਿੜੀ ਦਾ ਜਿਹੜਾ ਪਹਿਲਾ ਨਾਂ ਸੀ ਉਹ ਸੀ ਛੱਪੜ ਝਿੜੀ। ਨਾਲੇ ਉੱਥੇ ਝਿੜੀ ਸੀ, ਨਾਲੇ ਪਾਣੀ ਸੀ, ਛੱਪੜ ਸੀ, ਟੋਭਾ ਸੀ। ਛੱਪੜ ਨੂੰ ਲਿਖਣ ਕਰਕੇ ਸੀ ਐਚ ਲਿਖਣਾ ਪੈਂਦਾ। ਜਦੋਂ ਹੌਲੀ ਹੌਲੀ ਸਾਡੀ ਜਿਹੜੇ ਅੰਗਰੇਜ਼ ਬੋਲਦੇ ਸੀ ਉਹ ਉਹਨੂੰ ਛੱਪੜ ਚਿੜੀ ਨੂੰ ਚੱਪੜ ਚਿੜੀ ਬੋਲਦੇ ਸੀ। ਚੱਪੜ ਚਿੜੀ ਤੋਂ ਬਾਅਦ ਅੱਜ ਨਾਂ ਚੱਪੜ ਚਿੜੀ ਪੈ ਗਿਆ, ਕਿਉਂਕਿ ਅੰਗਰੇਜ਼ੀ ਦੇ ਲਿਖਣ ਦੇ ਵਿੱਚ ਜਿਹੜਾ ਹੁੰਦਾ, ਜਿਵੇਂ ਮੇਰੇ ਨਾਲ ਇੱਕ ਵਾਰੀ ਕੋਈ ਬਾਹਰੋਂ ਬੰਦਾ ਆਇਆ ਸੀਗਾ, ਮਾਨਸਾ ਤੋਂ ਜਾ ਰਿਹਾ ਸੀ ਸਰਦੂਲਗੜ੍ਹ ਨੂੰ ਮੈਂ, ਤੇ ਉਹਨੇ ਉਤਰਨਾ ਸੀ ਝੁਨੀਰ, ਝੁਨੀਰ ਉਤਰਨਾ ਸੀਗਾ। ਉਹ ਮੈਨੂੰ ਕਹਿੰਦਾ ਵੀ ਜਦੋਂ ਨਾ ਉਹ ਆ ਗਿਆ ਜੂਨੀਅਰ, ਕਹਿੰਦਾ ਜੂਨੀਅਰ ਆ ਗਿਆ ਨਾ ਜਦੋਂ, ਉਦੋਂ ਮੈਨੂੰ ਦੱਸ ਦੇਣਾ। ਮੈਂ ਕਿਹਾ ਚਲੋ ਕੋਈ ਨੀ ਤੈਨੂੰ ਦੱਸ ਦੇਵਾਂਗੇ। ਉਹ ਹੁਣ ਆਪਾਂ ਕਹਿੰਦੇ ਹਾਂ ਝੁਨੀਰ, ਕਿੱਥੇ ਝੁਨੀਰ ਕਿੱਥੇ ਜੂਨੀਅਰ, ਇਦਾਂ ਜਿਹੜੇ ਲਫ਼ਜ਼ ਨੇ ਉਹ ਬਦਲ ਜਾਂਦੇ ਆ। ਛੱਪੜ ਚਿੜੀ, ਛੱਪੜ ਝਿੜੀ ਤੋਂ ਚੱਪੜ ਚਿੜੀ ਬਣ ਗਿਆ।
ਉਹ ਕਹਿੰਦਾ ਜੂਨੀਅਰ ਲਾ ਦੇ ਮੈਨੂੰ, ਜੂਨੀਅਰ। ਮੈਂ ਕੋਈ ਗੱਲ ਨਹੀਂ, ਜੂਨੀਅਰ ਜਦੋਂ ਆ ਕੇ ਤੈਨੂੰ ਦੱਸ ਦਾਂਗੇ। ਤੇ ਉਹ ਹੁਣ ਪੜ੍ਹਨ ਦੇ ਵਿੱਚ ਜੂਨੀਅਰ ਹੀ ਹੈ। ਤੇ ਇਦਾਂ ਗੁਰਮੁਖ ਪਿਆਰਿਓ ਇੰਗਲਿਸ਼ ਦੇ ਸ਼ਬਦ ਨੇ ਜਿਹੜੇ ਉਹ ਬੋਲਣ ਚ ਕਰਨ ਚ ਬਹੁਤ ਜ਼ਿਆਦਾ ਫਰਕ ਪਾ ਦਿੰਦੇ ਆ। ਤੇ ਇਦਾਂ ਉਹ ਛੱਪੜ ਚਿੜੀ ਦੇ ਉੱਤੇ ਜਾ ਕੇ, ਚੱਪੜ ਚਿੜੀ ਦੇ ਉੱਤੇ ਅੱਜ ਦਾ ਜਿਹੜਾ ਨਾਂ ਪਿਆ ਹੋਇਆ, ਬਾਬਾ ਬੰਦਾ ਸਿੰਘ ਬਹਾਦਰ ਨੇ ਫੌਜਾਂ ਨੂੰ ਇਕੱਠਾ ਕਰਨਾ ਸ਼ੁਰੂ ਕਰਤਾ। ਤੇ ਗੁਰੂ ਦਸ਼ਮੇਸ਼ ਪਿਤਾ ਨੇ ਜਿਹੜਾ ਜੰਗ ਦਾ ਦੱਸਿਆ ਸੀਗਾ ਢੰਗ ਤਰੀਕਾ, ਤੌਰ ਤਰੀਕੇ ਜਿਹੜੇ ਦੱਸੇ ਸੀ ਵੀ ਇੱਕ ਤਾਂ ਹਾਥੀ ਨਹੀਂ ਲੈਣੇ, ਹਾਥੀ ਨਹੀਂ ਘੋੜਿਆਂ ਨਾਲ ਲੜਾਈ ਲੜਨੀ, ਯੁੱਧ ਦੇ ਮੈਦਾਨ ਵਿੱਚ ਘੋੜਿਆਂ ਦੇ ਨਾਲ ਲੜਾਈਆਂ ਲੜਨੀਆਂ, ਹਾਥੀਆਂ ਦੇ ਨਾਲ, ਕਿਉਂਕਿ ਹਾਥੀ ਇਹੋ ਜਿਹਾ ਹੈ, ਹਾਥੀ ਆਪਣੀ ਫੌਜ ਦਾ ਨੁਕਸਾਨ ਆਪ ਹੀ ਕਰ ਦਿੰਦਾ ਜਿਹੜਾ, ਕਿਉਂਕਿ ਹਾਥੀ ਬਾਣੀ ਵਿੱਚ ਵੀ ਆਉਂਦਾ ਹੈ, ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ, ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚੜਾਈ। ਕੀ ਹੋਇਆ, ਮੁਗਲਾਂ ਦੀ ਤੇ ਪਠਾਣਾ ਦੀ ਲੜਾਈ ਹੋ ਗਈ ਤੇ ਉਹਨਾਂ ਨੇ ਕੀ ਕਰਿਆ, ਮੁਗਲਾਂ ਨੇ ਹਾਥੀ ਰੱਖੇ ਤੇ ਜਦੋਂ ਇਹਨਾਂ ਨੇ ਤੋਪਾਂ ਚਲਾਈਆਂ, ਹਾਥੀ ਆਪਣੀਆਂ ਤੋਪਾਂ ਦੀਆਂ ਆਵਾਜ਼ਾਂ ਦੇ ਨਾਲ ਡਰ ਗਏ ਤੇ ਆਪਣੇ ਜਿਹੜੇ ਪਿੱਛੇ ਫੌਜੀ ਸੀ ਉਹਨਾਂ ਨੂੰ ਵੀ ਲਤੜਤਾ। ਜਿਹੜਾ ਹਾਥੀ ਹੈ ਇੱਕ ਡਰੋਕਲ ਜਾਨਵਰ ਹੈ ਤੇ ਇਹ ਯੁੱਧ ਦੇ ਮੈਦਾਨ ਵਿੱਚ ਜਿਨ੍ਹਾਂ ਨੇ ਵੀ ਹਾਥੀ ਵਰਤਿਆ ਤਾਂ ਉਹਨਾਂ ਦੀ ਹਾਰ ਹੋਈ ਹੈ। ਇਸ ਕਰਕੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਵੀ ਸਾਨੂੰ ਦੱਸ ਗਏ ਵੀ ਭਾਈ ਏਦਾਂ ਹਾਥੀਆਂ ਦੀ ਨਾਲ ਲੜਾਈ ਲੜਨੀ, ਤੇ ਦਸ਼ਮੇਸ਼ ਪਿਤਾ ਨੇ ਵੀ ਕਿਹਾ ਸੀ ਵੀ ਹਾਥੀ ਨਹੀਂ ਵਰਤਣੇ, ਜਿਨ੍ਹਾਂ ਨੇ ਵੀ ਹਾਥੀ ਵਰਤੇ ਹੈ। ਹੁਣ ਭਾਈ ਬਚਿੱਤਰ ਸਿੰਘ ਨੇ ਹਾਥੀ ਦੇ ਨਾਗਣੀ ਮਾਰੀ, ਜਦੋਂ ਜਿਹੜਾ ਖੰਡਾ ਬੰਨਿਆ ਸੀਗਾ ਤੇ ਉਹ ਸਾਰੇ ਉਸੇ ਖੰਡਾ ਆਪਣੇ ਫੌਜ ਦੇ ਜਿਹੜੇ ਮਗਰ ਯਾ ਅਲੀ ਯਾ ਅਲੀ ਕਰਕੇ ਤਮਾਸ਼ਗੀਰ ਲੱਗੇ ਹੋਏ ਸੀਗੇ ਉਹਨਾਂ ਨੂੰ ਵੱਢ ਵੱਢ ਸਿੱਟਿਆ। ਇਸ ਕਰਕੇ ਛੱਪੜ ਚਿੜੀ ਦੇ ਵਿੱਚ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੇ ਆਸਣ ਲਾ ਲਏ, ਤਾਂ ਇਹਨਾਂ ਦੇ ਨਾਲ ਜਿਹੜੇ ਪੰਜ ਪਿਆਰੇ ਬਾਬਾ ਗੁਰੂ ਦਸਵੇਂ ਪਾਤਸ਼ਾਹ ਨੇ ਭੇਜੇ ਸੀਗੇ, ਵਿਨੋਦ ਸਿੰਘ, ਕਾਹਨ ਸਿੰਘ, ਭਗਵੰਤ ਸਿੰਘ, ਬਾਜ ਸਿੰਘ ਤੇ ਕੌਰ ਸਿੰਘ, ਤੇ ਇਹ ਪੰਜ ਪਿਆਰੇ ਵੀਹ ਸਿੰਘ ਹੋਰ ਸੀਗੇ। ਨਗਾਰਾ ਵੀ ਦਿੱਤਾ ਸੀਗਾ ਕਿਉਂਕਿ ਨਗਾਰਾ ਇੱਕ ਆਜ਼ਾਦ ਰਾਜ ਸੱਤਾ ਦਾ ਪ੍ਰਤੀਕ ਹੈ। ਤੇ ਜਦੋਂ ਮੈਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਔਰੰਗਜ਼ੇਬ ਦੇ ਪੁੱਤਰ ਮੁਜੰਮ ਨੇ, ਮੁਜੰਮਮ ਜਿਹੜਾ ਜਿਹਨੂੰ ਬਹਾਦਰ ਸ਼ਾਹ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹਨੇ ਇੱਕ ਵਾਰੀ ਜਦੋਂ ਗਵਰਨਰ ਬਣਿਆ ਸੀਗਾ ਨਾ, ਉਹਨੇ ਨਗਾਰਾ ਵਜਾਤਾ ਤਾਂ ਔਰੰਗਜ਼ੇਬ ਨੇ ਕਹਿਤਾ ਸੀਗਾ ਵੀ ਜੇ ਤੈਨੂੰ ਇੰਨੇ ਹੀ ਚਾਅ ਹੈ ਨਾ ਸੂਬੇਦਾਰ ਬਣਨ ਦਾ ਤਾਂ ਤੂੰ ਢੋਲ ਵਜਾ ਲੈ ਦੋ ਚਾਰ, ਪਰ ਨਗਾਰਾ ਮੇਰੇ ਜਿਉਂਦੇ ਜੀ ਨਗਾਰਾ ਨਾ ਵਜਾਈਂ। ਨਗਾਰਾ ਆਜ਼ਾਦ ਰਾਜ ਸੱਤਾ ਦਾ ਪ੍ਰਤੀਕ ਹੈ।
ਤਾਂ ਗੁਰਮੁਖ ਪਿਆਰਿਓ, ਨਗਾਰਾ ਵੀ ਸੀ ਦਿੱਤਾ ਸੀਗਾ ਗੁਰੂ ਸਾਹਿਬਾਂ ਨੇ। ਤੇ ਇਦਾਂ ਉੱਥੇ ਹੁਣ ਛੱਪੜਚਿੜੀ ਦੇ ਉੱਤੇ ਜਿਹੜੇ ਨਾਲ ਪੰਜ ਪਿਆਰੇ ਬਾਜ ਸਿੰਘ, ਕਾਹਨ ਸਿੰਘ, ਵਿਨੋਦ ਸਿੰਘ, ਭਗਵੰਤ ਸਿੰਘ, ਕੌਰ ਸਿੰਘ ਤੇ ਆਦਿ ਹੋਰ ਵੀਹ ਸਿੰਘ ਤੇ ਅਨੇਕਾਂ ਸਿੱਖ ਹੋਰ ਨਾਲ ਰਲਦੇ ਗਏ। ਬਾਬਾ ਬੰਦਾ ਸਿੰਘ ਬਹਾਦਰ ਦਾ ਪੂਰਾ ਦਬਾਅ ਬਣ ਗਿਆ। ਕਈ ਇਲਾਕਿਆਂ ਨੂੰ ਸਰ ਕਰਿਆ ਆ, ਸਮਾਣਾ, ਸਢੌਰਾ, ਪੁੰਜਪੁਰ, ਕਪੂਰੀ ਤੇ ਸ਼ੇਹਰ, ਖੰਡਾ, ਪਤਾ ਨਹੀਂ ਕਿੰਨੇ ਇਲਾਕਿਆਂ ਨੂੰ ਸਰ ਕਰਦਾ ਤੁਰਿਆ ਗਿਆ। ਜਿੱਧਰ ਵੀ ਪੈ ਜਾਂਦਾ ਸੀਗਾ, ਸਾਰੇ ਹੱਥ ਖੜੇ ਕਰਕੇ ਅਧੀਨਗੀ ਕਬੂਲ ਕਰਦੇ ਗਏ ਤੇ ਉੱਥੋਂ ਦਾ ਜੇ ਵੀ ਅਸਲਾ ਸੀਗਾ, ਜੋ ਵੀ ਧਨ ਦੌਲਤ ਸੀ, ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਗਏ, ਅਸਲਾ ਲੈਂਦੇ ਗਏ। ਤਾਂ ਇੱਥੇ ਥੋੜਾ ਜਿਹਾ ਜਿਹੜੇ ਆ ਪੰਜਾਂ ਪਿਆਰਿਆਂ ਦੇ ਸਮੇਤ ਦਾ ਹੋਰ ਸੰਗਤਾਂ ਦੇ ਸਮੇਤ ਜਿਹੜੇ ਕਹਿਣ ਲੱਗੇ ਵੀ ਆਪਾਂ ਛੇਤੀ ਦੇ ਨੇ ਅਟੈਕ ਕਰੀਏ, ਆਪਾਂ ਛੇਤੀ ਅਟੈਕ ਕਰੀਏ ਸਰਹੰਦ ਦੇ ਉੱਤੇ। ਤਾਂ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਵੀ ਨਹੀਂ, ਜਿਨ੍ਹਾਂ ਨੂੰ ਅਨੇਕਾਂ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਛੋਟੇ ਬੱਚੇ ਆ, ਮਾਤਾ ਗੁਜਰ ਕੌਰ ਉਹਨਾਂ ਦੀ ਸ਼ਹੀਦੀ ਦੇ ਉੱਤੇ ਰੋਸ ਹੈ ਨਾ, ਤੇ ਵੀ ਕਿਉਂ ਬੱਚਿਆਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਤਾਂ ਉਹਨਾਂ ਨੂੰ ਵੀ ਵਿੱਚ ਆ ਜਾਣ ਦਿਓ, ਕਿਉਂਕਿ ਸਾਰਿਆਂ ਦਾ ਜਿਹੜਾ ਮਨ ਦੇ ਵਿੱਚ ਹੈਗਾ ਭਾਵਨਾ, ਉਹ ਸਾਰਿਆਂ ਦਾ ਹਿੱਸਾ ਪੈ ਜਾਣ ਦੇ। ਜਿਵੇਂ ਆਪਾਂ ਕਹਿੰਦੇ ਵੀ ਸਭ ਦਾ ਹਿੱਸਾ ਪੈ, ਕ੍ਰੈਡਿਟ ਲੈਣਾ ਨਹੀਂ ਚਾਹੁੰਦੇ ਸੀ ਵੀ ਅਸੀਂ ਕ੍ਰੈਡਿਟ ਲੈ ਲਈਏ, ਕ੍ਰੈਡਿਟ ਸਾਰੀ ਸੰਗਤ ਨੂੰ ਮਿਲਣਾ ਚਾਹੀਦਾ। ਤਾਂ ਇਸ ਕਰਕੇ ਉੱਥੇ ਥੋੜਾ ਚਿਰ ਰੁਕੇ, ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਜਿੱਥੋਂ ਤੱਕ ਮਾਝਾ, ਮਾਲਵਾ, ਦੁਆਬਾ ਪਹੁੰਚਦੇ ਗਏ ਸੁਨੇਹੇ, ਤਾਂ ਉਹ ਸਾਰੇ ਇਕੱਠੇ ਹੁੰਦੇ ਗਏ। ਇਕੱਠੇ ਹੁੰਦੇ ਗਏ ਤਾਂ ਜਿਹੜੀ ਸਾਰੀ ਤੇ ਇੱਧਰ ਵਜੀਦ ਖਾਨ ਨੇ ਕੀ ਕੀਤਾ, ਚੰਦੂ ਦੇ ਭਤੀਜੇ ਨੂੰ, ਚੰਦੂ ਰਾਮ ਦੇ ਭਤੀਜੇ ਨੂੰ ਨਾ, ਗੰਡਾ ਮੱਲ ਨੂੰ ਕਹਿ ਦਿੱਤਾ ਵੀ ਤੂੰ ਪੰਜ ਸੌ ਆਪਣੇ ਫੌਜੀ ਲੈ ਕੇ ਤੂੰ ਇੱਕ ਇਉਂ ਕਹਿ ਵੀ ਮੈਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾ ਕੇ ਕਹਿ ਵੀ ਮੈਂ ਤੁਹਾਡੇ ਨਾਲ, ਮੈਨੂੰ ਮੈਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ, ਮੈਂ ਉਹਨਾਂ ਦੇ ਨਾਲ ਖਿਲਾਫ ਹਾਂ ਤੇ ਮੈਂ ਤੁਹਾਡੇ ਨਾਲ ਤੁਹਾਡੀ ਮਦਦ ਕਰਨ ਵਾਸਤੇ ਆਇਆ। ਕਾਰਨ ਕੀ ਸੀ ਵੀ ਜਦੋਂ ਵੀ ਲੜਾਈ ਹੋਈ ਤਾਂ ਤੁਸੀਂ ਇੰਨੇ ਬੰਦਿਆਂ ਦੇ ਸਮੇਤ ਵੀ ਹਾਰ ਗਿਆ ਹਾਰ ਗਿਆ ਤੇ ਭਗਦੜ ਕਰਕੇ ਆਪ ਹੀ ਤੁਸੀਂ ਭੱਜ ਭੱਜ ਲਿਓ। ਭੱਜਣ ਤੋਂ ਬਾਅਦ ਜਿਹੜੇ ਉੱਥੇ ਉਹਨਾਂ ਦਾ ਮਨੋਬਲ ਟੁੱਟ ਜੂ ਵੀ ਪਤਾ ਨਹੀਂ ਕੀ ਹੋ ਗਿਆ, ਸਾਡਾ ਤਾਂ ਕੋਈ ਨੁਕਸਾਨ ਹੋ ਗਿਆ, ਸਾਰੀ ਫੌਜ ਆ ਜਿਹੜੀ ਉਹ ਹਾਰ ਕੇ ਭੱਜ ਜੂਗੀ, ਇੱਕ ਨਾਟਕ ਕਰਿਓ ਤੁਸੀਂ। ਪਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਆ ਕੇ ਗੰਡਾ ਮੱਲ ਮਿਲਿਆ ਪੰਜ ਸੌ ਮੁਰੀਦਾਂ ਦੇ ਨਾਲ, ਆਪਣੇ ਫੌਜੀਆਂ ਦੇ ਨਾਲ, ਕਹਿਣ ਲੱਗਿਆ ਜੀ ਮੈਨੂੰ ਵੀ ਗੁੱਸਾ ਹੈ ਮੇਰੇ ਚਾਚੇ ਤੇ, ਤਾਂ ਮੈਂ ਉਹ ਤੋਂ ਖਿਲਾਫ ਹੋ ਕੇ ਤੁਹਾਡੇ ਨਾਲ ਆਇਆ। ਤਾਂ ਬਾਬਾ ਬੰਦਾ ਸਿੰਘ ਬਹਾਦਰ ਮੁਸਕਰਾ ਗਏ ਤੇ ਕਹਿਣ ਲੱਗੇ ਕੋਈ ਗੱਲ ਨਹੀਂ। ਤੇ ਬਾਜ ਸਿੰਘ ਨੂੰ ਕਿਹਾ ਸੀ, ਬਾਜ ਸਿਆਂ ਇਹਨਾਂ ਦੇ ਉੱਤੇ ਬਾਜ ਅੱਖ ਰੱਖਣੀ ਹੈ, ਇਹ ਕੋਈ ਨਾ ਕੋਈ ਛਾਲ ਖੇਡਣਗੇ।
ਤੇ ਪਰ ਉਹੀ ਗੱਲ ਹੋਈ, ਜਦੋਂ ਯੁੱਧ ਹੋਣ ਲੱਗਿਆ ਤਾਂ ਥੋੜੇ ਚਿਰ ਬਾਅਦ ਹੀ ਗੰਡਾ ਮੱਲ ਦੇ ਸਿਪਾਹੀਆਂ ਸਮੇਤ ਇਸ਼ਾਰਾ ਕਰਕੇ ਉਹਨਾਂ ਨੇ ਕਿਹਾ ਵੀ ਭੱਜ ਲਓ ਜੀ, ਭੱਜ ਲਓ ਜੀ, ਤੇ ਵਿੱਚੋਂ ਭੱਜਣ ਲੱਗੇ ਜਦੋਂ ਤਾਂ ਬਾਜ ਸਿੰਘ ਦੀ ਡਿਊਟੀ ਲਾਈ ਹੋਈ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਬਾਜ ਸਿੰਘ ਨੇ ਕਿਹਾ, ਕਹਿੰਦਾ ਗੰਡਾ ਮੱਲ ਹੁਣ ਭੱਜਣ ਨਹੀਂ ਦਿੰਦੇ, ਕਿੱਧਰ ਜਾ ਰਹੇ ਹੋ? ਸਾਨੂੰ ਪਹਿਲਾਂ ਹੀ ਪਤਾ ਸੀ ਤੁਹਾਡੀ ਛਲ ਫਰੇਬ ਕਰੋਗੇ। ਤਾਂ ਗੰਡਾ ਮੱਲ ਨੂੰ ਬਾਜ ਸਿੰਘ ਨੇ ਸ਼ਹੀਦ ਕਰ ਦਿੱਤਾ, ਮਾਰ ਦਿੱਤਾ ਸੀਗਾ। ਤੇ ਗੰਡਾ ਮੱਲ ਨੂੰ ਉੱਥੇ ਇੱਕੋ ਵਾਰ ਦੇ ਨਾਲ ਭਾਈ ਬਾਜ ਸਿੰਘ ਨੇ ਅਟੈਕ ਕਰਕੇ ਜੰਗ ਦੇ ਮੈਦਾਨ ਵਿੱਚ ਢੇਰ ਕਰਤਾ। ਜਿਹੜੇ ਉਹਦੇ ਫੌਜੀ ਸੀ ਉਹ ਭੱਜ ਗਏ। ਤੇ ਜਦੋਂ ਇਹ ਪਤਾ ਲੱਗਿਆ ਤਾਂ ਇਦਾਂ, ਕਿਉਂਕਿ ਬੜੀਆਂ ਚਾਲਾਂ ਹੁੰਦੀਆਂ ਨੇ ਗੁਰਮੁਖ ਪਿਆਰਿਓ। ਤਾਂ ਇਦੋਂ ਬਾਅਦ ਜਿਹੜਾ ਹੋਇਆ ਅਗਲਾ ਜਿਹੜਾ ਅੱਗੇ ਅਟੈਕ ਕਰਨਾ, ਯੁੱਧ ਦੇ ਵਿੱਚ ਕੌਣ-ਕੌਣ ਮਾਰੇ ਜਾਂਦੇ ਆ, ਤੇ ਇਹ ਆਪਾਂ ਤੁਹਾਡੇ ਨਾਲ ਬਾਅਦ ਵਿੱਚ ਸਾਂਝਾ ਕਰ ਲਾਂਗੇ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਹੈ ਜਿਹੜੀ ਹੋ ਜਾਂਦੀ ਹੈ, ਫਿਰ ਕਈ ਵਾਰ ਬੰਦਾ ਵਿਚਾਲੋਂ ਮਿਸ ਕਰ ਜਾਂਦਾ। ਸੋ ਇਸ ਕਰਕੇ ਆਪਾਂ ਇੱਥੋਂ ਤੱਕ ਹੀ ਵੀ ਛੱਪੜ ਚਿੜੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਸਾਥੀਆਂ ਸਮੇਤ, ਫੌਜੀਆਂ ਸਮੇਤ ਅਨੇਕਾਂ ਤਰ੍ਹਾਂ ਦੀਆਂ ਤੋਪਾਂ ਲੈ ਕੇ, ਜਿਹੜੀ ਮੁਸਤਫਾਬਾਦ ਤੋਂ ਤੋਪ ਹਾਸਲ ਕਰੀ ਦੀ ਸਭ ਤੋਂ ਵੱਡੀ ਤੋਪ ਉਹ, ਤੇ ਅਨੇਕਾਂ ਤਰ੍ਹਾਂ ਦੇ ਫਿਰ ਸਰਹੰਦ ਦੇ ਉੱਤੇ ਜਿਹੜੀਆਂ ਜ਼ਿਆਦੇ ਤੋਪਾਂ ਸੀਗੀਆਂ ਉਹਨਾਂ ਤੋਪਾਂ ਦੇ ਅ ਨਿਸ਼ਾਨੀਆਂ ਜਿਹੜੇ ਤੋਪ ਤੋਪਚੀ ਸੀ ਉਹਨਾਂ ਨੂੰ ਮਾਰ ਕੇ ਤੋਪਾਂ ਤੇ ਕਬਜ਼ਾ ਕਰਨਾ ਤੇ ਸਰਹੰਦ ਨੂੰ ਫਤਿਹ ਕਰਨਾ, ਇਹ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਗੁਰਮੁਖ ਪਿਆਰਿਓ, ਆਪਾਂ ਇਹੀ ਸੀਗਾ ਵੀ ਤੁਹਾਡੇ ਨਾਲ ਜਿੰਨੀ ਵੀ ਗੱਲ ਹੋ ਜੇ ਇਤਿਹਾਸ ਦੀ, ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਹੈ ਜਿਹੜੀ, ਇਹ ਤਾਂ ਬਹੁਤ ਘੱਟ ਲੋਕ ਕਰਦੇ ਆ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਰੋਲ ਹੈ ਜਿਹੜਾ ਬਹੁਤ ਵੱਡਾ, ਬਹੁਤ ਵੱਡੀ ਕੁਰਬਾਨੀ ਹੈ। ਸੋ ਬਾਬਾ ਬੰਦਾ ਸਿੰਘ ਬਹਾਦਰ ਸਾਡੇ ਹੀਰੋ ਨੇ, ਇੱਕ ਮਹਾਨ ਯੋਧੇ ਨੇ। ਗੁਰੂ ਗੋਬਿੰਦ ਸਿੰਘ ਵਾਂਗ ਉਹਨਾਂ ਨੇ ਆਪਣੇ ਬੱਚੇ ਦੀ ਕੁਰਬਾਨੀ ਦਿੱਤੀ, ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ। ਗੁਰਮੁਖ ਪਿਆਰਿਓ, ਗੁਰੂ ਤੇ ਸਿੱਖ ਜਦੋਂ ਇੱਕੋ ਉਪਦੇਸ਼ ਤੇ ਚੱਲਦੇ ਆ ਤਾਂ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਹਰ ਹਰ ਜਨ ਦੋ ਏਕ ਹੈ, ਵਿਭ ਵਿਚਾਰ ਕਿਛ ਨਾਹੇ, ਗੁਰੂ ਸਿੱਖ ਸਿੱਖ ਗੁਰੂ ਹੈ ਏਕੋ, ਗੁਰ ਉਪਦੇਸ਼ ਚਲਾਏ। ਜਦੋਂ ਇੱਕ ਉਪਦੇਸ਼ ਦੇ ਉੱਤੇ ਚੱਲਦੇ ਭਾਵ ਇੱਕੋ ਜਿਹੇ ਕਾਰਨਾਮੇ ਕਰਦੇ ਆ, ਗੁਰੂ ਵਾਲੇ ਕਾਰਨਾਮੇ ਸਿੱਖ ਕਰਦਾ ਤਾਂ ਗੁਰੂ ਦਾ ਰੂਪ ਹੋ ਜਾਂਦਾ ਹੈ। ਤੇ ਜਦੋਂ ਰੱਬ ਵਾਲੇ ਅਸੀਂ ਗੱਲ ਕਰਦੇ ਆ ਤਾਂ ਜਿਹੜਾ ਰੱਬ ਦਾ ਪਿਆਰਾ ਹੁੰਦਾ ਉਹ ਵੀ ਰੱਬ ਦਾ ਰੂਪ ਹੋ ਜਾਂਦਾ ਹੈ। ਸੋ ਆਪਾਂ ਇੱਥੇ ਜਿਹੜੀ ਵੀਡੀਓ ਹੈ ਇਹਨੂੰ ਸਮਾਪਤ ਕਰਦੇ ਹਾਂ ਤੇ ਭੁੱਲਾਂ ਦੀ ਖਿਮਾ।